ਉਧਰ ਲੈਣ ਜਾ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਲੇਰ ਕੋਟਲੇ ਤੋਂ ਅੱਜ ਜਿਹੜੇ ਸਾਡੇ ਵੀਰ ਮੁਸਲਮ ਪਾਈਚਰਾ ਆਇਆ ਵਾ ਸਵਾਮਾ ਲੈ ਕੇ ਇਹ ਤੁਸੀਂ ਵੇਖ ਰਹੇ ਜੇ ਵੀ ਆ ਮਤਲਬ ਇੱਕ ਕਿੱਟ ਬਣਾਈ ਆ ਮਿਰਚ ਮਸਾਲਾ ਘਿਓ ਇੱਕ ਨਾਲ ਆਟੇ ਦੀ ਥੈਲੀ ਮਤਲਬ ਹਰੇਕ ਪਰਿਵਾਰ ਦੇ ਇੱਕ ਜੀ ਨੂੰ ਇੱਕ ਪੈਕਟ ਜਿਹੜਾ ਉਹ ਦੇ ਰਹੇ ਆ ਆ ਸਾਰਾ ਡਾਕਟਰ ਸਾਹਿਬ ਇਧਰ ਆਓ ਤੁਸੀਂ ਇਧਰ ਅੱਗੇ ਹੋ ਜਾਓ ਹਾਂਜੀ ਤੇ ਆ ਜਾਓ ਅੱਗੇ ਪਾ ਤੇ ਇਹ ਮਤਲਬ ਸਵਾਵਾ ਜਿਹੜੀਆਂ ਚੌਥੀ ਵਾਰ ਲੈ ਕੇ ਆਏ ਨੇ ਤਿੰਨ ਚੱਕਰ ਤਿੰਨ ਚੱਕਰ ਆਪਣੇ ਲਾ ਕੇ ਆ ਤੇ ਇੱਕ ਚੱਕਰ ਢੇਰਾ ਬਾਬਾ ਨਾਨਕ ਲਾ ਕੇ ਆ ਸੋ ਆਓ ਆਪਾਂ ਆਪਾਂ ਸਿੱਧਕ ਦਾ ਸਬੂਤ ਦੇ ਕੀ ਸਿੱਧਕਾ ਬਹੁਤ ਸਿੱਧਕ ਰੱਖਿਆ ਤੁਹਾਡੀਆਂ ਫਸਲਾਂ ਮਾਰੀਆਂ ਤੁਹਾਡੇ ਘਰ ਟਹਿ ਗਏ ਪਰ ਪੰਜਾਬ ਸਾਰਾ ਤੁਹਾਡੇ ਨਾਲ ਖੜਾ ਵਾ ਪੰਜਾਬ ਨਾਲ ਖੜਾ ਵਾ ਪੜ੍ਹੋ ਤੁਸੀਂ ਮੈਂ ਕਿਹਾ ਉਹ ਉਥੇ ਘਰੇ ਲੈ ਚੱਲਣਾ ਨੇ ਚਲਪਣੀ ਚਾਹਣਾ ਨਹੀਂ ਜਲਪਣੀ ਛੱਡਿਆ ਇਹਨਾਂ ਮੁਰਨਾ ਵਾਪਸ ਨਹੀਂ ਉਹ ਬੰਦਾ ਬੋਲਦਾ ਮੈਂ ਕਿਹਾ ਇਹ ਇਤਰਾ ਪਿਆਰ ਨਾ ਹੀ ਲਾਉਂਦੇ ਇਹ ਫੇਰ ਫੇਰ ਚੁੱਪ ਮਾਰਦੇ ਤੁਸੀਂ ਲੋ ਲਓ ਤੇ ਬਾਕੀ ਮੈਂ ਤਾਂ ਉਹਨੂੰ ਕਿਹਾ ਜੀ ਹੈ ਕੋਈ ਨਹੀਂ ਲੈ ਲੈਣ ਦਿੰਦਾ ਆ ਸਾਰੇ ਵੀ ਸਾਰੇ ਆ ਸੇਵਾ ਵੇਖ ਲਓ ਬੜੇ ਪਿਆਰ ਨਾਲ ਔਰੀ ਦੀ ਪਿਆਰ ਨਾਲ ਸੰਗਤ ਆ ਮਾਵਾ ਭੈਣਾ ਬੜੇ ਪਿਆਰ ਨਾਲ ਮਾਦਾ ਕੋਈ ਕੋਈ ਇਹੋ ਜੀ ਕੋਈ ਆਪਾਂ ਜਿਹੜੀ ਨਾ ਕਾਲ ਨਹੀਂ ਵਿਖਾਉਣੀ ਕਾਲ ਨਹੀਂ ਕੋਈ ਕਰਨੀ ਸਾਰਿਆਂ ਦੀ ਇੱਕ ਇੱਕ ਕਿੱਟਾ ਸਾਰਿਆਂ ਨੂੰ ਆਜੂ ਆ ਕਾਲ ਕਾਲ ਨਹੀਂ ਕਰਨੀ ਸਾਰਿਆਂ ਦੀ ਇੱਕ ਇੱਕ ਕਿੱਟਾ ਸਾਰਿਆਂ ਨੂੰ ਕੋਈ ਕਾਲ ਨਹੀਂ ਕਰਨੀ ਹਾਂਜੀ ਹਾਂਜੀ ਇੱਕ ਪਰਿਵਾਰ ਇੱਕ ਪਰਿਵਾਰ ਦੇ ਵਿੱਚ ਇੱਕ ਕਿੱਟ ਜਾਵੇ ਜੀ ਉਹ ਉਹ ਲੈ ਕੇ ਭੈਣ ਜਾ ਰਹੀ ਆ ਬਹੁਤ ਵਧੀਆ ਪਹਿਣਾ ਸਿਰ ਤੇ ਰੱਖ ਤੂੰ ਵੀ ਨਹੀਂ ਪਹਿਣਾ ਤੂੰ ਵੀ ਸਿਰ ਤੇ ਰੱਖ ਆ ਵੀ ਰੱਖ ਦੋਸਤ ਮਰ ਜਾ ਰੱਖਿਓ ਚੱਲ ਚੱਲ ਚਲੋ ਭੈਣੋ ਚਲੋ ਸ਼ਾਬਾਸ਼ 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 ਆ ਜਾ ਆ ਵੀ ਸੇਵਾ ਜੜੀ ਜਾ ਰਹੀ ਆ ਲਗਾਤਾਰ ਆ ਆ ਵੇਖੀ ਮਤਲਬ ਇਹ ਮਲੇਰ ਕੋਟ ਵਾਲਾ ਭਾਈ ਜਰਾ ਆਇਆ ਜੇ ਇੱਕ ਦਿਨ ਇਸੇ ਥਾਂ ਦੇ ਉੱਤੇ ਓਮ ਸ਼ਾਂਤੀ ਓਮ ਸੰਸਥਾ ਆਈ ਸੀ ਹਰੀਕੇ ਤੋਂ ਉਹਨਾਂ ਵੀ ਇਸੇ ਤਰ੍ਹਾਂ ਜਿਹੜਾ ਰਸਨ ਵੰਡਿਆ ਸੀ ਮਤਲਬ ਹਰੇਕ ਕਮਿਊਨਿਟੀ ਜਿਹੜੀ ਹਰੇਕ ਐ ਧਰਮ ਜਿਹੜਾ ਉਹ ਸੇਵਾ ਦੇ ਵਿੱਚ ਲੱਗਾ ਹੋਇਆ ਵਾ ਐਉਂ ਨਹੀਂ ਕਿ ਆਪੀ ਇਹ ਕਿਸੇ ਇਕੱਲੇ ਦੀ ਵਿਪਤਾ ਨਹੀਂ ਹੈ ਵਿਪਤਾ ਸਾਰੇ ਪੰਜਾਬ ਦੀ ਸੀ ਤੇ ਸਾਰੇ ਪੰਜਾਬ ਨੇ ਇਹਦੇ ਤੇ ਪਹਿਰਾ ਦਿੱਤਾ ਵਾ ਸੋ ਇਹ ਸਾਡਾ ਭਾਈਚਾਰਾ ਜਿਹੜਾ ਮੁਸਲਮਾਨ ਭਾਈਚਾਰਾ ਮਲੇਰਕੋਟੋਂ ਜਿਹੜਾ ਆਇਆ ਵਾ ਉਹ ਸੇਵਾਵਾ ਕਰ ਰਹੇ ਨੇ ਧੰਨਵਾਦ ਜੀ